ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਗੱਡੀ ਦਾ ਪਾਣੀ ਘਟ ਰਿਹਾ ਹੈ, ਗੱਡੀ ਦੇ ਦੋ ਵਾਲੇ ਵੱਜ ਚੁੱਕੇ ਹੈ, ਮਾਡਲ ਡਾਊਨ ਹੈ। ਕਿਹੜੀਆਂ ਕਿਹੜੀਆਂ ਚੀਜ਼ਾਂ 'ਚ ਪ੍ਰੋਬਲਮ ਹੈ? ਟਰਬੋ ਆਪਾਂ ਚੈੱਕ ਕਰਦੇ ਹਾਂ, ਬੂਸਟ ਬਣ ਨਹੀਂ ਰਿਹਾ। ਚੱਲੇ ਬੇਟਾ, ਟਰਬੋ 'ਚ ਪਲੇ ਦਿਖਾਈ ਬੇਟਾ ਕਿੰਨੀ ਕੁ ਹੈ। ਜਿੰਨੀ ਕੁ ਪਲੇ ਹੈਗੀ ਹੈ ਓਨਾ ਕੁ ਚੱਲ ਵੀ ਜਾਊਗਾ। ਛੱਡ ਦਿਓ ਪੁੱਤਰ। ਉਹਦਾ ਰੀਜ਼ਨ ਕੀ ਹੈ? ਗੱਡੀ ਗੈਸਕਟ ਸੜ ਚੁੱਕਾ ਹੈ, ਪਾਣੀ ਰੈਗੂਲਰ ਘਟ ਰਿਹਾ। ਪਾਓ ਬੇਟਾ ਪਾਣੀ। ਬਬਲਸ ਆ ਰਹੇ ਆ। ਆਪਾਂ ਬਬਲਸ ਅਗਰ ਕੰਟੀਨਿਊ ਚੈੱਕ ਕਰਨੇ ਆ ਤੇ ਪਾਣੀ ਘਟ ਰਿਹਾ, ਉਹ ਕਿਵੇਂ ਪਤਾ ਲੱਗੂਗਾ? ਇਹ ਜਿਹੜੀ ਏਅਰ ਆ ਰਹੀ ਹੈ, ਏਅਰ ਸਾਨੂੰ ਇਹ ਦੱਸਦੀ ਹੈ, ਸਾਡਾ ਐਕਸਪੈਰੀਮੈਂਟ ਇਹ ਹੈ ਵੀ ਇਹਦੇ ਅੰਦਰ ਜਿਹੜਾ ਪਿਸਟਨਾਂ ਦਾ ਪ੍ਰੈਸ਼ਰ ਹੈ, ਉਹ ਹੈੱਡ ਗੈਸਕਟ ਥਾਣੀ ਲੀਕ ਕਰਦਾ ਪਿਆ। ਗੱਡੀ ਬੰਦ ਕਰ ਦਿਓ ਪੁੱਤਰ। ਪ੍ਰੈਸ਼ਰ ਬਣਨਾ ਸ਼ੁਰੂ ਹੋ ਗਿਆ ਆ, ਬਬਲਸ ਬਣਨੇ ਸ਼ੁਰੂ ਹੋ ਗਏ। ਰੇਸ ਦਿਓ ਬੇਟਾ, ਜਿੰਨੀ ਰੇਸ ਜ਼ਿਆਦਾ ਦੇਵਾਂਗੇ, ਬਸ ਜਿੰਨੀ ਰੇਸ ਜ਼ਿਆਦਾ ਦੇਵਾਂਗੇ ਜੀ, ਉਦੋਂ ਪਾਣੀ ਦਾ ਸਰਕਲ ਬਣਨ ਲੱਗ ਪੈਂਦਾ। ਰੇਸ ਛੱਡੀ ਜਦੋਂ, ਉਦੋਂ ਵੇਖੋ ਕਿਵੇਂ ਬਣਨ ਲੱਗ ਪਿਆ। ਗੱਡੀ ਬੰਦ ਕਰ ਦਿਓ ਪੁੱਤਰ ਓਏ। ਇੱਥੇ ਆ ਜਾ ਬੇਟਾ। ਕੈਪਚਰ ਹੋ ਗਿਆ? ਕੀ ਦਿਖ ਰਿਹਾ? ਮੈਂ ਸਮਝਦਾ ਵੀ ਮਹਿੰਦਰਾ ਦੀ ਕੋਈ ਵੀ ਪੁਰਾਣੀ ਗੱਡੀ ਹੈ, ਕਿਸੇ ਵੀ ਕੰਪਨੀ ਦੀ, ਮੈਂ ਮਹਿੰਦਰਾ ਨੂੰ ਬਦਨਾਮ ਨਹੀਂ ਕਰਦਾ। ਗਲਤੀਆਂ ਲੋਕਾਂ ਦੀਆਂ ਹੈ, ਜਿਹੜੇ ਕੰਪਨੀ ਨੇ ਅੰਦਰ ਇੱਕ ਸਰਵਿਸ ਬੁੱਕ ਦਿੱਤੀ ਹੋਈ ਹੈ। ਵੀਰ ਜੀ, ਹਾਂ ਚਾਹ ਮਿਲਾਇਓ, ਸਰਵਿਸ ਬੁੱਕ ਹੈਗੀ ਹੈ ਜੀ?
ਇਹ ਮੈਂ ਤਾਂ ਸੈਕਿੰਡ ਹੀ ਲਈ ਸੀ ਤਾਂ ਕਰਕੇ।
ਕਿਤੇ ਫਸਟ ਲਈ ਗੱਡੀ?
ਨਹੀਂ, ਆਪਾਂ ਵੈਸੇ ਵੀ ਨਾਰਮਲੀ ਗੱਲ ਕਰੀਏ, ਧਿਆਨ ਨਹੀਂ ਜਾਂਦਾ ਉਧਰ ਜਿਹੜੀ ਗੱਲ ਕੀਤੀ ਹੈ।
ਟੂ ਵੀਲਰ ਲਿਆ ਸੈਕ ਫਸਟ ਹੈ?
ਹਾਂਜੀ।
ਉਹਦੇ ਉੱਤੇ ਇੱਕ ਸਰਵਿਸ ਬੁੱਕ ਮਿਲਦੀ ਹੈ?
ਹਾਂਜੀ।
ਸਰਵਿਸ ਕਰਾਉਣ ਗਏ ਫ੍ਰੀ ਵਾਲੀ?
ਨਹੀਂ।
ਚਲੋ ਫਿਰ ਆਪਾਂ ਗੱਲ ਹੀ ਮੁੱਕ ਗਈ ਜੀ। ਇੱਥੇ ਦੇਖੋ, ਜਿਹੜੀ ਸੱਚ ਹੈ ਉਹ ਸੱਚ ਹਮੇਸ਼ਾ ਕੌੜਾ ਲੱਗਦਾ ਹੈ।
ਮਤਲਬ ਜਿਹੜੀ ਸੱਚ ਗੱਲ ਹੈਗੀ ਹੈਗੀ ਹੈ ਜੀ। ਹਾਂਜੀ, ਉਹ ਆ ਵੈਸੇ ਗੱਲ ਦੱਸਦਾ।
ਤੇ ਅਗਰ ਆਪਾਂ ਜਿਹੜੀ ਸਰਵਿਸ ਬੁੱਕ ਆ, ਉਹਦੇ ਉੱਤੇ ਲੋਕਾਂ ਨੂੰ ਇਹ ਦੱਸਿਆ ਗਿਆ ਹੈ ਵੀ ਕਿਹੜੀ ਸਰਵਿਸ ਕਿੰਨੇ ਚਿਰ ਤੇ ਤੇ ਕਿਹੜੇ ਪਾਰਟਸ ਕਿਹੜੇ ਟਾਈਮ ਤੇ ਬਦਲਨੇ ਆ। ਆਪਾਂ ਹੁਣ ਬੇਟਾ ਨੇੜੇ ਕਰਕੇ ਦਿਖਾਈ। ਇਹ ਤੁਹਾਡੀ ਬਾਈ ਜੀ ਜਿਹੜੀ ਪਾਈਪ ਨੂੰ ਹੱਥ ਪਾਵਾਂਗੇ, ਉਹ ਪਾਈਪ ਆਲਰੇਡੀ ਜਿਹੜੀ ਡੈਮੇਜ ਹੈ ਉਹ ਹੈ। ਨੇੜੇ ਕਰੀਂ ਪੁੱਤ ਓਏ, ਆਵਾਜ਼ ਸੁਣੋ ਇਹਦੀ। ਠੀਕ ਹੈ ਜੀ। ਹੁਣ ਆਹ ਪਾਈਪ ਨੂੰ ਮੈਂ ਇੱਥੇ ਪਾਉਣ ਲੱਗਾ। ਬੇਟਾ ਪਾਈ ਉੱਪਰ ਗੁਰੇ, ਆਵਾਜ਼ ਸੁਣ ਲਿਓ ਇਹਦੀ। ਲੋੜ ਹੀ ਨਹੀਂ ਜੀ, ਆਵਾਜ਼ ਸੁਣਨੀ ਹੈ, ਖੜਕਾ ਨਹੀਂ ਕਰਨਾ ਤੁਸੀਂ। ਆ ਲਓ, ਉੱਥੇ ਉੱਪਰਲੇ ਪਾਸੇ ਚੱਲ। ਠੀਕ ਹੈ ਜੀ। ਇਹ ਆ ਲਓ, ਖੜਕਾ ਲੰਘ ਲੈਣ ਦੀ। ਕਾਕੇ ਪਾਈਪ ਲਾਓ। ਆਹ ਪਾਈਪ ਆ ਜਿਹੜੀ ਤੁਹਾਡੀ, ਇੱਕ ਮਿੰਟ, ਜਿਹੜੀ ਅੰਦਰ ਜਾਲੀ, ਇਹ ਵੀ ਖਰਾਬ ਹੈ। ਨੇੜੇ ਕਰਿਓ ਪੁੱਤ। ਆਹ ਜਿਵੇਂ ਰਿਉੜੀਆਂ ਖਾਂਦੇ ਹੁੰਦੇ ਹਨ। ਆ ਲਓ, ਪੇਪਰ ਫੜੀਂ ਵੀਰੇ, ਛੱਡ ਦੇ ਵੀਰੇ ਹੁਣ।
ਆਹ ਕੌਫੀ।
ਜਿਹੜੀਆਂ ਕੈਨੇਡਾ ਅਮਰੀਕਾ 'ਚ ਬਾਈ ਜੀ ਉਹ ਦਾਣੇਦਾਰ ਕੌਫੀ ਹੁੰਦੀ ਹੈ, ਉਹਨੂੰ ਕੀ ਕਹਿੰਦੇ ਆ?
ਉਹ ਹੀ ਹੈ। ਹਾਂਜੀ, ਉਹ ਕੀ ਬੀਨਸ ਕਹਿੰਦੇ ਕੀ ਕਹਿੰਦੇ?
ਬੀਨਸ ਕਹਿੰਦੇ ਆ।
ਹਾਂ।
ਆ ਲਓ ਬਾਈ ਜੀ ਬੀਨਸ।
ਹਾਂਜੀ।
ਹੁਣ ਐਸ ਪਾਈਪ ਦੇ ਵਿੱਚੋਂ ਆਹ ਕੁਝ ਨਿਕਲਿਆ ਤੇ ਸਾਰੇ ਬਲਾਕ ਤੇ ਪਾਈਪਾਂ ਚੋਂ ਕੀ ਨਿਕਲੂ?
ਹਾਂਜੀ।
ਹਾਂਜੀ ਦੋਸਤੋ, ਕੁਝ ਦਿਖਾਉਣਾ ਚਾਹੁੰਦੇ ਆ ਗੱਡੀ ਦੀ ਆਪਾਂ ਮੇਜਰ ਸਰਵਿਸ ਕਿਵੇਂ ਕਰਦੇ ਆ। ਜਿੱਦਾਂ ਕੋਈ ਐਡ ਪਾ ਕੇ ਕਹਿੰਦਾ ਹੈ ਵੀ 3500 ਰੁਪਏ ਚ ਸਟੀਮ ਵਾਸ਼, ਮੈਂ ਇਹ ਪੁੱਛਣਾ ਚਾਹੁੰਦਾ ਵੀ ਉਹ ਬਾਈ ਨੂੰ ਪੁੱਛੋ ਵੀ ਕਾਰਬਨ ਜਿਵੇਂ ਪ੍ਰੀਤ ਬਾਈ ਕੱਢਦਾ ਹੈ, ਨਿਕਲ ਜੂਗੀ 3500 ਚ, ਸਟੀਮ ਹੋ ਜੂਗੀ? ਪਾਈਪਾਂ ਕਿਵੇਂ ਗਲੀਆਂ ਹੋਈਆਂ? ਕਿਉਂਕਿ ਬਾਈ ਜੀ ਉਹਨੇ ਗੈਸਕਟ ਨਹੀਂ ਪਵਾ ਰਹੇ, ਉਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਐਗਰੀ ਹੈ, ਸਾਡੀ ਗੱਡੀ ਐਂ ਚੱਲਦੀ ਕਰ ਦਿਓ। ਆਜੋ ਦਿਖਾਓ ਬੇਟਾ, ਰੇਡੀਏਟਰ ਦਾ ਵੀ ਕੁਝ ਨਹੀਂ ਪਤਾ ਕਿੱਦਾਂ ਦੀ ਕੰਡੀਸ਼ਨ ਹੈ, ਗੰਦ ਵੇਖੋ ਵਿੱਚੋਂ ਕਿੰਨਾ ਨਿਕਲ ਰਿਹਾ। ਕੱਢ ਦਿਓ ਬੇਟਾ, ਬਸ।
ਕਰਾਂਗੇ ਗੱਡੀ ਦੀ ਕਾਰਬਨ ਕਲੀਨ ਮਸ਼ੀਨ ਦੇ ਨਾਲ।
ਆਹ ਵਾਲੀ ਮਸ਼ੀਨ ਹੈ ਜਿਹਦੇ ਨਾਲ ਆਪਾਂ ਕਰਾਂਗੇ ਵੀਰੇ ਕਾਰਬਨ ਕਲੀਨਿਕ।
ਠੀਕ ਹੈ ਜੀ, ਕਾਰਬਨ ਕਲੀਨ ਵਿੱਚ ਕਰਕੇ ਦਵਾਂਗੇ, ਨਾਲ ਜਿਹੜੀ ਤੁਹਾਨੂੰ ਵਿਖਾਈ ਹੈ ਸਟੀਮ ਵਾਸ਼ ਕਰਾਂਗੇ ਜੇ ਲੋਕੀ ਵੀਡੀਓ ਨੂੰ ਕਮੈਂਟ, ਲਾਈਕ ਤੇ ਸ਼ੇਅਰ ਕਰੂਗੇ, ਨਾਲ ਸਕੈਨ ਵੀ ਫ੍ਰੀ ਕਰਕੇ ਦਵਾਂਗੇ 3500 ਰੁਪਏ ਦੇ ਵਿੱਚ।
ਵਿੱਚ ਕਰਾਂਗੇ। ਸਕੈਨ ਵੀ ਫ੍ਰੀ, ਗੱਡੀ ਦੀ ਫੋਮ ਵਾਸ਼ਿੰਗ ਵੀ ਫ੍ਰੀ, ਅੰਦਰੋਂ ਵੀ ਫ੍ਰੀ, ਟਾਇਰਾਂ ਦੇ ਵਿੱਚ ਨਾਈਟ੍ਰੋਜਨ ਵੀ ਫ੍ਰੀ, ਸਿਰਫ 3500 ਰੁਪਏ ਦੇ ਵਿੱਚ ਆਪਣਾ।
ਨਾਈਟ੍ਰੋਜਨ ਵੀ।
ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਜਦੋਂ ਇਹ ਐਡ ਦਿੰਦੇ ਨੇ ਦੋਸਤ ਤੇ ਸਾਨੂੰ ਬਹੁਤ ਸਾਰੇ ਫੋਨ ਆਉਂਦੇ ਆ, ਆਪਾਂ ਕਹਿੰਦੇ ਆ ਵੀ ਵੀਰ ਜੀ ਅਸੀਂ ਰਿਜ਼ਲਟ ਦੇ ਕੇ ਤੋਰੀਦਾ, ਤੁਸੀਂ ਵੀ ਉਹਨਾਂ ਨੂੰ ਪੁੱਛ ਲਿਓ ਵੀ ਮਸ਼ੀਨ ਆਏ ਕਲੀਨਿੰਗ ਕਰ ਦਿੰਦੀ ਹੈ, ਜਿਵੇਂ ਹੁਣ ਮੈਂ ਤੁਹਾਨੂੰ ਕੱਢ ਕੇ ਦਿਖਾਉਣਾ। ਕਿਉਂਕਿ ਐਡ ਦੇਣਾ ਇੱਕ ਅਲੱਗ ਗੱਲ ਹੈ, ਗੁੰਮਰਾਹ ਕਰਨੀ ਇੱਕ ਅਲੱਗ ਗੱਲ ਹੈ। Preet Motors Moga ਵਾਲੇ ਕਿਤੇ ਐਡ ਨਹੀਂ ਦਿੰਦੇ। ਕੰਮ ਹਰੇਕ ਵਿਅਕਤੀ ਨੇ ਕਰਨਾ ਹੈ, ਕਰਨਾ ਚਾਹੀਦਾ ਹੈ। ਉਨੇ ਕੁ ਸ਼ਬਦ ਬੋਲੇ ਜਾਣ ਜਿੰਨੇ ਚ ਰਿਜ਼ਲਟ ਦਿੱਤੇ ਜਾਣ। ਇਹ ਗੱਡੀ ਦਾ ਹੈੱਡ ਗੈਸਕਟ ਸੜਿਆ ਹੋਇਆ ਹੈ, ਵਾਟਰ ਬਾਡੀ ਡੈਮੇਜ ਹੈ, ਇਸ ਗੱਡੀ ਦੇ ਵਿੱਚ ਪਾਈਪਾਂ ਦੀ ਪ੍ਰੋਬਲਮ ਹੈ। ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਫਿਲਟਰਾਂ ਦੀ ਕੀ ਹਾਲਤ ਹੈ। ਦੇਖੋ, ਹੱਥ ਜੋੜ ਕੇ ਮੈਂ ਬੇਨਤੀ ਕਰਦਾ ਵੀ ਹਰੇਕ ਵਿਅਕਤੀ ਨੇ ਕੰਮ ਕਰਾਉਣਾ ਹੈ ਤਾਂ ਕਰਵਾਵੇ। ਜਿਹੜਾ ਵਿਅਕਤੀ ਇੱਕ ਐਡ ਦਿੰਦਾ ਹੈ, ਐਡ ਦੇਣ ਦਾ ਮਤਲਬ ਗਾਹਕ ਨੂੰ ਫਸਾਉਣਾ। ਪਾਈਪਾਂ ਇਹਦੀਆਂ ਖਰਾਬ, ਜਿਹੜੀਆਂ ਜਿਹੜੀਆਂ ਮੈਂ ਪਾਈਪਾਂ ਲੈ ਕੇ ਆ ਰਿਹਾ ਤੁਹਾਡੇ ਕੋਲੇ, ਕੁਝ ਪਹਿਲਾਂ ਦਿਖਾ ਚੁੱਕਾ ਹਾਂ, ਕੁਝ ਅੱਗੇ ਜਾ ਕੇ ਦਿਖਾਊਂਗਾ। ਇਹਨਾਂ ਪਾਈਪਾਂ ਦੀ ਜੋ ਕੰਡੀਸ਼ਨ ਹੈ ਉਹ ਤੁਹਾਡੇ ਸਾਹਮਣੇ ਹੈ। ਗੱਲ ਤਾਂ ਗੱਡੀ ਦੇ ਮਸਲੇ ਹੱਲ ਕਰਨ ਦੀ ਕਰਨੀ ਹੈ। ਪਾਈਪਾਂ ਦੀ ਹਾਲਤ ਇਹ ਹੁੰਦੀ ਹੈ ਕਸਟਮਰ ਨੂੰ ਪਤਾ ਹੀ ਨਹੀਂ, ਕਿਉਂਕਿ ਕਸਟਮਰ ਨੂੰ ਪਹਿਲਾਂ ਸਮਝਾਤਾ ਵੀ ਬਾਈ ਜੀ ਤੁਹਾਡੀ ਗੱਡੀ ਆਲਰੇਡੀ ਹੀਟ ਹੋਈ ਹੋਈ ਹੈ ਦੋ ਵਾਰੀ, ਜਿਹੜਾ ਕੁਛ ਅਸੀਂ ਪਾਈਪਾਂ ਨੂੰ ਖੋਲਾਂਗੇ ਦੁਬਾਰਾ ਲੱਗਣੀਆਂ ਨਹੀਂ। ਪਾਈਪਾਂ ਮਰੋੜਨ ਦਾ ਮਤਲਬ ਇਹ ਹੈ ਵੀ ਪਾਈਪਾਂ ਆਪਦੀ ਇੱਕ ਲਾਈਫ ਖਤਮ ਕਰ ਚੁੱਕੀਆਂ, ਇਹਨਾਂ ਦੇ ਵਿੱਚ ਜਰ ਇੰਨੀ ਕੁ ਪਈ ਹੈ ਪੁੱਛੋ ਨਾ। ਕਿਸੇ ਵਿਅਕਤੀ ਨੂੰ ਇਹ ਨਹੀਂ ਪਤਾ ਵੀ ਅਸੀਂ ਗੱਡੀ 'ਚ ਕਿਤੇ ਕੂਲੈਂਟ ਕਿਹੜੇ ਟਾਈਮ ਤੇ ਪਾਉਣਾ ਹੈ। ਕੂਲੈਂਟ ਨਹੀਂ ਪਾਉਂਦੇ ਤਾਂ ਲੋਹੇ ਵਾਲੀਆਂ ਪਾਈਪਾਂ ਜਰਕ ਫੜ ਜਾਂਦੀਆਂ। ਦੇਖੋ ਤੁਹਾਡੇ ਸਾਹਮਣੇ ਜੋ ਇਹ ਪਾਈਪਾਂ ਦੀ ਹਾਲਤ, ਵਾਟਰ ਬਾਡੀ ਦੀ ਹਾਲਤ ਕੀ ਨਿਕਲੀ ਹੈਗੀ ਹੈ, ਵਾਟਰ ਬਾਡੀ ਆਵਾਜ਼ ਕਰ ਰਹੀ ਹੈ। ਦੋਸਤੋ, ਮੇਰਾ ਕੰਮ ਹੈ ਕਸਟਮਰ ਨੂੰ ਅਵੇਅਰ ਕਰਨਾ। ਜਿੰਨੀ ਬਰੀਕੀ 'ਚ ਅਸੀਂ ਜਾਣਾ ਚਾਹੁੰਦੇ ਹਾਂ, ਕੋਈ ਵਿਅਕਤੀ ਜਾਣਾ ਨਹੀਂ ਚਾਹੁੰਦਾ। ਮੇਰੇ ਕੋਲੇ ਉਹੀ ਗੱਡੀਆਂ ਲੈ ਕੇ ਦੋਸਤ ਆਉਂਦੇ ਨੇ ਜਿਨ੍ਹਾਂ ਨੂੰ ਰਿਜ਼ਲਟ ਨਹੀਂ ਮਿਲਦੇ। ਸੋ ਆਜੋ ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ, ਜਿਹੜਾ ਨਵਾਂ ਸੱਪ ਹੈ, ਜਿਹੜੇ ਚੂਹੇ ਹੈ ਉਹ ਕੀ ਕੁਛ ਕਰਦੇ ਨੇ। ਜੋ ਇਸ ਦੀ ਫਿਲਟਰ ਦੀ ਕੁਤਰ ਕੁਤਰ ਕੇ ਹਾਲਤ ਕੀਤੀ, ਇਹ ਤੁਹਾਡੇ ਸਾਹਮਣੇ ਆ। ਜਦੋਂ ਗੱਡੀ ਨੂੰ ਆਪਾਂ ਭਜਾਉਂਦੇ ਸੀ, ਗੱਡੀ ਘੁੱਟਣ ਮਹਿਸੂਸ ਕਰਦੀ ਸੀ। ਜਦੋਂ ਟਰਬੋ ਸੈਕਸ਼ਨ ਪਾਵਰ ਬਣਾਉਂਦਾ ਸੀ ਤੇ ਮਾਸ ਏਅਰ ਫਲੋ ਦੇ ਮੂਹਰੇ ਜਾਲੀ ਲੱਗੀ ਹੋਈ ਸੀਗੀ, ਉਹ ਜਾਲੀ ਵਿੱਚ ਕੂੜਾ ਸਾਰਾ ਇਕੱਠਾ ਹੋ ਕੇ ਤੇ ਏਅਰ ਨੂੰ ਬਲੌਕ ਕਰ ਦਿੰਦਾ ਸੀ। ਛੋਟੀ ਰੀਲ ਵੀ ਪਾਵਾਂਗੇ, ਬੜੀ ਮਜ਼ੇਦਾਰ ਬਣੂਗੀ। ਜੋ ਤੁਹਾਨੂੰ ਗੱਡੀ ਦੀ ਕੰਡੀਸ਼ਨ ਦਿਖਾ ਰਹੇ ਆ, ਜਦੋਂ ਲਾਲਾ ਲਾਲਾ ਕਰਕੇ ਛੋਟੀ ਛੋਟੀ ਵੀਡੀਓ ਪਾ ਕੇ ਕਿਸੇ ਇੱਕ ਵਿਅਕਤੀ ਨੂੰ ਗੁੰਮਰਾਹ ਕਰਨਾ ਜਾਂ ਮੇਰੀ ਕੰਪਲੇਂਟ ਕਰਨੀ, ਮੇਰਾ ਤੇ ਭੰਗੜਾ ਪਾਉਣ ਨੂੰ ਜੀ ਕਰਦਾ ਯਾਰ ਵੀ ਲੋਕ ਗੱਡੀਆਂ ਕਿਵੇਂ ਰੱਖਦੇ ਨੇ ਤੇ ਕਿਵੇਂ ਸਰਵਿਸ ਹੁੰਦੀ ਹੈ। ਬਾਈ ਨੂੰ ਆਖਿਆ ਯਾਰ ਤੁਸੀਂ ਮੇਰੇ ਮੂਹਰੇ ਨਾ ਆਇਓ, ਜਿਹੜਾ ਮੂਹਰੇ ਆ ਰਿਹਾ ਉਹਨਾਂ ਦਾ ਮਿੱਤਰ ਆ ਰਿਹਾ, ਉਹ ਮੇਰੇ ਕੋਲ ਕੰਮ ਕਰਾ ਕੇ ਲੈ ਕੇ ਗਿਆ ਸੀ। ਪਰ ਇਸ ਗੱਡੀ ਦੀ ਜੋ ਹਾਲਤ ਹੈ ਉਹ ਬੜੀ ਤਰਸਯੋਗ ਹੈ, ਕਿਉਂਕਿ ਵਿਅਕਤੀ ਹਰੇਕ ਗੱਡੀ ਲੈ ਲੈਂਦਾ ਹੈ, ਉਹਨੂੰ ਸਾਂਭਣੀ ਨਹੀਂ ਆਉਂਦੀ। ਇਹ ਜਿਹੜਾ ਦੋਸਤ ਮਿੱਤਰ ਅੱਗੇ ਆ ਕੇ ਗੱਲ ਕਰ ਰਿਹਾ ਹੈ, ਇਹ ਇਹਨਾਂ ਦੇ ਮਿੱਤਰ ਪਿਆਰੇ ਆ, ਆਪਦੀ ਗੱਡੀ ਦਾ ਕੰਮ ਕਰਾ ਕੇ ਲਗਾਏ ਤੇ ਫਿਰ ਇਹ ਕਹਿੰਦਾ ਬਾਈ ਜੀ ਮੈਂ ਆਉਣਾ, ਮੈਂ ਵਿਊ ਦਿੰਦਾ। ਇਹ ਬਾਈ ਨੇ ਸਾਡੇ ਨੇ ਮੂਹਰੇ ਨਹੀਂ ਆਉਣਾ। ਸੋ ਜਿਹੜੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਨਾ ਤਾਂ ਮੈਂ ਐਡ ਦੇਵਾਂ, ਨਾ ਮੈਂ ਕਿਸੇ ਨੂੰ ਗੁੰਮਰਾਹ ਕਰਾਂ, ਠੀਕ ਹੈ ਨਾ। ਫੇਸਬੁੱਕ ਦੇ ਉੱਤੇ ਗਲਤ ਕਮੈਂਟ ਪਾਉਣ ਵਾਲਾ, ਫੇਕ ਆਈਡੀ ਤੋਂ ਕਮੈਂਟ ਪਾਉਣ ਵਾਲਾ, ਉਹ ਵਾਹਿਗੁਰੂ ਜਾਣੇ, ਠੀਕ ਹੈ। ਫਿਰ ਫੇਸਬੁੱਕ ਨੂੰ ਵੀ ਕੰਪਲੀਟ ਕਰਦੇ ਆ ਵੀ ਇਹ ਬੰਦੇ ਨੂੰ ਯਾਰ ਚੁੱਪ ਕਰਾਓ, ਕਿਉਂਕਿ ਸਾਡੀ ਤਾਂ ਠੱਗੀ ਰੁਕੀ ਜਾਂਦੀ ਹੈ। ਜਦੋਂ ਏਅਰ ਫਿਲਟਰ ਦੇ ਕੁਤਰ ਕੁਤਰ ਕੇ ਇਹ ਹਾਲਤ ਹੋ ਗਈ ਤੇ ਬਾਈ ਜੀ ਗੱਡੀ ਨੇ ਤੁਰਨਾ ਕਿੱਥੋਂ ਹੈ? ਪਾਈਪਾਂ ਤੁਹਾਡੀਆਂ ਨਹੀਂ ਪ੍ਰੋਪਰ, ਵਾਟਰ ਬਾਡੀ ਤੁਹਾਡੀ ਨਹੀਂ ਸਰਕਲ ਬਣਾ ਰਹੀ। ਇਹਦੇ ਵਿੱਚ ਇੱਕ ਵਾਲ ਹੁੰਦਾ, ਉਹ ਵੀਡੀਓ ਮੈਂ ਅੱਡ ਦਿਖਾਊਂਗਾ ਤੁਹਾਨੂੰ। ਉਹ ਵਾਲ ਦਾ ਕੰਮ ਕੀ ਹੁੰਦਾ ਬਹੁਤ ਸਾਰੇ ਦੋਸਤਾਂ ਨੂੰ ਪਤਾ ਹੀ ਨਹੀਂ ਹੈਗਾ, ਕਿਉਂਕਿ ਵੀਡੀਓ ਜਦੋਂ ਲੰਬੀ ਹੋ ਜਾਂਦੀ ਹੈ ਉਦੋਂ ਕਸਟਮਰ ਦੇਖਦਾ ਨਹੀਂ ਹੈਗਾ। ਇਹਦੇ ਵਿੱਚੋਂ ਅਸੀਂ ਇੱਕ ਇੱਕ ਮਿੰਟ ਦੀ ਰੀਲ ਕਾਫੀ ਬਣਾਵਾਂਗੇ, ਉਹ ਤੁਹਾਡੇ ਸਮਝ ਆ ਜਾਊਗੀ। ਸੋ ਹੱਥ ਜੋੜ ਕੇ ਬੇਨਤੀ ਹੈ ਮਿੱਤਰੋ, ਜਿਨ੍ਹਾਂ ਨੇ 3500 ਵਾਲੇ ਚ ਸਟੀਮ ਵਾਸ਼ ਕਰਾ ਕੇ ਸਣੇ ਮੋਲਲ ਕਰਾਉਣਾ ਹੈ, ਤਾਂ ਕਿਤੇ ਬਜਟ ਬਣਵਾ ਕੇ ਦੇਖਿਓ ਵੀ ਤੁਹਾਡਾ ਆਇਲ ਫਿਲਟਰ ਕਿੰਨੇ ਦਾ, ਤੁਹਾਡਾ ਏਅਰ ਫਿਲਟਰ ਕਿੰਨੇ ਦਾ, ਤੁਹਾਡਾ ਡੀਜ਼ਲ ਫਿਲਟਰ ਕਿੰਨੇ ਦਾ, ਤੁਹਾਡੀ ਆਇਲ ਸਰਵਿਸ ਕਿੰਨੇ ਦੀ ਹੈ। ਆਹ ਮਸ਼ੀਨ ਦੀ ਬਾਈ ਜੀ ਗੱਲ ਕਰਦੇ ਆ ਵੀ ਅਸੀਂ ਡੀਕਾਰਬਨਾਈਜ਼ ਕਰਕੇ ਦਿੰਦੇ ਆ। ਮੈਂ ਤੋਂ ਬਹੁਤ ਬੈਨੀਫਿਟ ਲਏ, ਬੜੇ ਬੈਨੀਫਿਟ ਦਿੰਦੀ ਹੈ। ਉਹ ਕਾਰੀਗਰੀ ਬੰਦਾ ਬੈਨੀਫਿਟ ਲੈ ਸਕਦੇ, ਐਨ ਵਾਲੇ ਕਣਾਂ ਨੂੰ ਬਾਲਦੀ ਹੈ। ਪਰ ਉਹਨੂੰ ਪੁੱਛ ਲਿਓ ਬਾਈ ਨੂੰ ਵੀ 3500 ਰੁਪਏ ਚ ਡੀਕਾਰਬਨਾਈਜ਼ ਕਰਨ ਵਾਲਿਆ। ਸੋ ਦੋਸਤੋ, ਇਹ ਮਸ਼ੀਨ ਜੋ ਕੰਮ ਕਰਦੀ ਹੈ, ਇੱਕ ਭੇਡ ਚਾਲ ਜੀ ਬਹੁਤ ਪਿੱਛੇ ਜੇ ਵੀ ਬਣੀ ਸੀ ਤੇ ਅੱਜ ਵੀ ਮੈਂ ਕਹਿੰਦਾ ਵੀ ਤੁਸੀਂ ਉਹਨਾਂ ਨੂੰ ਪੁੱਛ ਕੇ ਪੁੱਛਿਓ ਵੀ ਬਾਈ ਜੀ ਆਹ ਜਿਵੇਂ ਵੀਡੀਓ ਦੇ ਵਿੱਚ ਕਾਰਬਨ ਕੱਢੀ ਜਾਂਦੇ, ਤੁਹਾਡੀ ਮਸ਼ੀਨ ਕੱਢ ਦੂਗੀ? ਕਿਉਂਕਿ ਇੱਕ 3500 ਰੁਪਈਆ ਕੁਛ ਵੀ ਨਹੀਂ ਬਣਦਾ, ਜਿੱਥੇ Mobil filter, air filter, oil filter. I think ਜਿਹੜੀ ਗੱਡੀ ਦੀ ਨਾਲ ਵੀਡੀਓ ਦਿਖਾ ਰਹੇ ਆ, ਉਹ ਗੱਡੀ ਹੁੰਡਾਈ ਦੀ ਕਰੇਟਾ ਹੈ। ਜੇ ਆਪਾਂ ਹੁੰਡਾਈ 'ਚ ਜਾਈਏ ਡੀਜ਼ਲ ਫਿਲਟਰ 1800 ਰੁਪਈਏ ਦਾ, ਜੇ ਬੌਚ 'ਚ ਜਾਈਏ ਤਾਂ 1200 ਦਾ।
ਪੁੱਛ ਲਿਓ ਉਸ ਮਸ਼ੀਨ ਵਾਲੇ ਨੂੰ
ਵੀ ਕਾਰਬਨ ਸਹੀ ਨਿਕਲ ਜੂਗੀ ਬਾਈ ਜੀ, ਐਂ ਕੱਢਣੀ ਪੈਂਦੀ ਹੈ।
ਸੋ ਆਪਾਂ ਇਸ ਗੱਡੀ ਦੀ ਜੌਬ ਨੂੰ ਡਨ ਕਰ ਰਹੇ ਹਾਂ। ਅਗਲੇ ਨੇ ਐਡ ਪਾਉਣ ਵਾਲੇ ਨੇ ਪਾਤੀ। ਇੰਨੀ ਬਰੀਕੀ ਤੱਕ ਜਾ ਕੇ ਡੀਪ ਕਲੀਨਿੰਗ ਕੀਤੀ ਜਾਂਦੀ ਹੈ।
ਇਹ ਤਾਂ ਕੱਲੀ ਮਸ਼ੀਨ ਉੱਥੇ ਕੰਮ ਕਰਦੀ ਹੈ ਜਿੱਥੇ ਅੱਗ ਬਲਦੀ ਹੈ, ਬਾਕੀ ਤਾਂ ਮਿੱਤਰੋ ਸਾਰਾ ਕੁਝ ਹੀ ਬੜਾ ਸਹੀ ਤਰੀਕੇ ਨਾਲ ਵਰਕਆਊਟ ਕਰਨਾ ਪੈਂਦਾ।
ਇਹਦੀ ਇੱਕ ਇੱਕ ਪਾਈਪ ਚੇਂਜ ਕੀਤੀ, ਇੱਕ ਇੱਕ ਪਾਈਪ ਤੋਂ ਬਾਅਦ ਵਾਟਰ ਬਾਡੀ ਖਰਾਬ ਸੀ, ਵਾਟਰ ਬਾਡੀ ਅਸੀਂ ਚੇਂਜ ਕੀਤੀ। ਫਿਰ ਸਾਰੀਆਂ ਪਾਈਪਾਂ ਲੈ ਕੇ ਆਏ, ਪਾਈਪਾਂ ਨੂੰ ਮਿਲਾ ਰਹੇ ਆਪਾਂ। ਕਿੰਨੀਆਂ ਪਾਪਾਂ ਪਾਈਪੀਆਂ, ਕਿੰਨੇ ਪਾਪੜ ਵੇਲਣੇ ਪੈਂਦੇ, ਫਿਰ ਰਿਜ਼ਲਟ ਮਿਲਦੇ ਆ। ਜਦੋਂ ਕਸਟਮਰ ਇਦਾਂ ਦੀ ਵੀਡੀਓ ਵੇਖਦੇ ਨੇ ਤੇ ਫਿਰ ਨਾਲ ਦੀ ਨਾਲ ਕਾਲ ਲਾਉਂਦੇ, ਬਾਈ ਜੀ ਤੁਸੀਂ ਵੀ 3500 ਚ ਕਰ ਦੋਗੇ? ਬਾਬਾ ਜੀ ਕੋ ਠੁੱਲੂ ਹੋਣਾ ਭਰਾਵਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਸ ਬੰਦੇ ਨੇ ਰਿਜ਼ਲਟ ਦੇਣੇ ਹੋਣ ਤਾਂ ਫਿਰ ਇਦਾਂ ਦੀ ਕੁੱਤੇ ਭਕਾਈ ਚ ਨਹੀਂ ਹੁੰਦਾ। ਇਹ ਇੱਕ ਨੂੰ ਗਾਹਕ ਨੂੰ ਫਸਾਉਣ ਵਾਸਤੇ, ਜਿਵੇਂ ਮਛਲੀ ਨੂੰ ਫਸਾਉਣ ਵਾਸਤੇ ਕੰਡੇ ਦੇ ਵਿੱਚ ਕੁਝ ਲਾਉਂਦੇ ਆ ਨਾ, ਤੇ ਇਹੀ ਇੱਕ ਮਛਲੀ ਦੀ ਤਰ੍ਹਾਂ ਇਹ ਕੰਮ ਕਰਦੇ ਲੋਕ। ਕਰਨ ਜੀ ਸਦਕੇ ਕਰਨ, ਆਪਣੇ ਨੂੰ ਕੋਈ ਕਿਸੇ ਨਾਲ ਮਤਲਬ ਨਹੀਂ। ਜਿਹੜੇ ਬੰਦੇ ਨੇ, ਕਾਰੀਗਰ ਨੇ ਕੁਆਲਿਟੀ ਲੈਣੀ ਹੈ ਜਾਂ ਕਸਟਮਰ ਨੇ ਕੁਆਲਿਟੀ ਲੈਣੀ ਹੈ ਤੇ ਕਾਰੀਗਰ ਨੇ ਕੁਆਲਿਟੀ ਦੇਣੀ ਹੈ, ਤੇ ਵੀਰ ਜੀ 1 ਰੁਪਈਆ ਵੀ ਨਹੀਂ ਘਟਾਊਗਾ। ਵਾਟਰ ਬਾਡੀ ਇਹਦੀ ਬਿਲਕੁਲ ਡੈਮੇਜ ਸੀ, ਵੇਖੋ ਕੀ ਹਾਲਤ ਹੈ। ਆਮ ਲੋਕਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਕੂਲੈਂਟ ਕਿਹੜੇ ਟਾਈਮ ਤੇ ਪਵਾਉਣਾ, ਪਾਈਪਾਂ ਕਿਵੇਂ ਖਰੀਆਂ ਪਈਆਂ। ਮੈਂ ਖਰੀਆਂ ਹੋਈਆਂ ਗੱਲਾਂ ਕਰਦਾ ਤੇ ਖਰੀ ਹੋਈਆਂ ਪਾਈਪਾਂ ਦੀ ਵੀਡੀਓ ਤੁਹਾਨੂੰ ਦਿਖਾ ਰਿਹਾ। ਹਰੇਕ ਚੀਜ਼ ਨੂੰ ਚੈੱਕ ਕੀਤਾ ਜਾਂਦਾ ਤੇ ਕੰਮ ਨੂੰ ਫਿਰ ਜੌਬ ਕੀਤੀ ਜਾਂਦੀ ਹੈ। ਕਸਟਮਰ ਦੇ ਪੈਸੇ ਬਚਾਉਣ ਪਿੱਛੇ ਮਹਿੰਦਰਾ ਦੀ ਮਹਿੰਗੀ ਸੀ ਤੇ TVS ਦੀ ਲੈ ਕੇ ਆਪਾਂ ਪਾਈ ਟਾਈਮਿੰਗ, ਸੌਰੀ, ਵਾਟਰ ਬਾਡੀ। ਜਿੱਥੋਂ ਤੱਕ ਸਾਡੀ ਕੋਸ਼ਿਸ਼ ਹੁੰਦੀ ਗਾਹਕ ਦੇ ਪੈਸੇ ਬਚਾਏ ਜਾਣ, ਆਪਣੀ ਬਣਦੀ ਮਿਹਨਤ ਠੋਕ ਕੇ ਲਈ ਜਾਵੇ। ਕਿਉਂਕਿ ਤੁਸੀਂ ਹਰ ਕੋਈ ਕਹੋਗੇ ਯਾਰ ਬਾਈ ਹਰ ਵਾਰੀ ਇਹੀ ਗੱਲ ਕਰਦਾ। ਸਵੇਰ ਤੋਂ ਸ਼ਾਮ ਤੱਕ ਸਾਡੀ ਇਹੀ ਕਲਪਨਾ ਹੁੰਦੀ ਹੈ, ਟੈਲੀਫੋਨ ਆਉਂਦੇ ਆ, ਕਿਉਂਕਿ ਐਡ ਵੇਖ ਕੇ ਉਦਾਂ ਦਾ ਕੰਮ ਵੀਰ ਜੀ ਜਾਓ ਉਹਨਾਂ ਕੋਲੇ, ਆਪਾਂ ਤਾਂ ਕੰਮ ਮਜ਼ੇ ਨਾਲ ਕਰਨਾ, ਇੰਜੋਏ ਨਾਲ ਕਰਨਾ, ਜਿਵੇਂ ਬਾਈ ਜੀ ਹੁਣੇ ਕਰਾ ਕੇ ਲੈ ਕੇ ਜਾ ਰਹੇ ਆ। ਸੋ ਜਿਹਨੂੰ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਠੱਗੀ ਤੋਂ ਕਿਵੇਂ ਬਚਣਾ ਨਹੀਂ ਬਚਣਾ ਇਹ ਤੁਹਾਡੀ ਮਰਜ਼ੀ ਹੈ। ਜਿਹੜਾ ਜੈਨੂਇਨ ਪਾਰਟਸ ਪਾਈਦਾ ਹੈ, ਪਾਈਪਾਂ ਕਿਵੇਂ ਪੈਣੀਆਂ, ਕਿੱਥੇ ਪੈਣੀਆਂ, ਇਹ ਸਾਰੀਆਂ ਚੀਜ਼ਾਂ ਵੱਲ ਬਹੁਤ ਬਰੀਕੀ 'ਚ ਧਿਆਨ ਦਿੱਤਾ ਜਾਂਦਾ। ਸੋ ਵਾਟਰ ਬਾਡੀ ਆਪਾਂ ਨਵੀਂ ਪਾ ਰਹੇ ਹੈਗੇ ਆ, ਠੀਕ ਹੈ ਜੀ। ਤੇ ਜਿਹੜੀ ਚੀਜ਼ ਤੁਹਾਨੂੰ ਮੈਂ ਹੁਣ ਦਿਖਾਉਣੀ ਹੈਗੀ ਹੈ, ਕਿਵੇਂ ਚੈੱਕ ਕਰਨੀ ਹੈ, ਇਹਦੀ ਆਵਾਜ਼ ਕਿਵੇਂ ਚੈੱਕ ਕਰਨੀ ਹੈ। ਹਲੋ ਜੀ, ਨਹੀਂ ਆਏਗੀ, ਲਿਆ ਵੀ ਬੇਟਾ। ਇਦਾਂ ਦੀ ਗੱਲ ਜਿਹੜੀ। ਸੋ ਦੋਸਤੋ, ਆਪਣੇ ਕੋਲ ਤਾਂ ਦੂਰੋਂ ਦੂਰੋਂ ਗੱਡੀਆਂ ਰਿਜ਼ਲਟ ਲੈਣ ਵਾਸਤੇ ਆਉਂਦੀਆਂ। ਰਿਜ਼ਲਟ ਉਹ ਲੈਣ ਵਾਸਤੇ ਆਉਂਦੀਆਂ ਨੂੰ ਰਿਜ਼ਲਟ ਇਸ ਕਰਕੇ ਨਹੀਂ ਮਿਲਦੇ ਕਿਉਂਕਿ ਏਸੀ 'ਚ ਬਹਿ ਕੇ ਜਦੋਂ ਮਾਲਕ ਮਾਲਕੀ ਦਿਖਾਉਂਦਾ ਹੈ ਤੇ ਉਹਨੂੰ ਕਿਤੇ ਵੀ ਰਿਜ਼ਲਟ ਨਹੀਂ ਮਿਲਣੇ। ਮੁਲਾਜ਼ਮ ਨਾਲ ਮੁਲਾਜ਼ਮ ਬਣਨਾ ਪਊਗਾ, ਫੇਰ ਹੀ ਫੀਲਡ ਵਿੱਚ ਰਹੂਗਾ ਤੇ ਕੰਮ ਦੇ ਰਿਜ਼ਲਟ ਮਿਲਦੇ ਆ। ਸੋ ਵਾਟਰ ਬਾਡੀ, ਪਾਈਪਾਂ ਸਾਰਾ ਕੁਝ ਕਰਤਾ, ਕਿਉਂਕਿ ਅੱਜ ਮੈਨੂੰ ਇਹਨਾਂ ਦਾ ਜਵਾਬ ਇਸ ਕਰਕੇ ਦੇਣਾ ਪਿਆ ਕਿਉਂਕਿ ਅੱਜ ਕੱਲ੍ਹ ਇਹ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਤੇ ਲੋਕ ਸੋਚਦੇ ਸ਼ਾਇਦ ਬਾਈ ਜੀ ਤੁਸੀਂ ਵੀ 3500 ਚ ਕਰਾਂਗੇ। ਨਹੀਂ ਬਾਈ ਜੀ, ਸੌਰੀ, ਤੁਸੀਂ ਜਾ ਕੇ ਇੱਕ ਵਾਰੀ ਕਰਾ ਕੇ ਵੇਖ ਕੇ ਆਓ, ਉਸ ਤੋਂ ਬਾਅਦ ਸਾਨੂੰ ਸੇਵਾ ਦਾ ਮੌਕਾ ਦੇ ਦਿਓ, ਫਿਰ ਤੁਹਾਨੂੰ ਰਿਜ਼ਲਟ ਦੇਵਾਂਗੇ। ਸੋ ਹੁਣ ਵੀਰ ਉਹਨਾਂ ਨੂੰ ਪੁੱਛਦੇ ਇਹਨਾਂ ਨੂੰ ਕੀ ਰਿਜ਼ਲਟ ਮਿਲਿਆ। ਆਜੋ।
ਇਹ ਦੱਸੋ ਵੀ ਤੁਹਾਡੀ ਗੱਡੀ ਦਾ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਕੀ ਪਸੰਦ ਕਰਦੇ ਹੋ, ਕੀ ਫਰਕ ਲੱਗਿਆ?
ਫਰਕ ਇਹ ਲੱਗਾ ਜੀ, ਜਿੱਦਾਂ ਆਪਾਂ ਟਰੈਕਟਰ ਇੱਕ ਹੁੰਦਾ ਜੀ ਸਿੰਗਲ ਵੀਲ, ਇੱਕ ਹੁੰਦਾ ਫੋਰ ਵੀਲ।
ਮਤਲਬ?
ਟਰੈਕਟਰ ਹੁੰਦਾ ਜੀ ਇੱਕ ਸਿੰਗਲ ਡਰਾਈਵ ਹੁੰਦਾ, ਇੱਕ ਹੁੰਦਾ ਫੋਰ ਵੀਲ।
ਅੱਛਾ ਜੀ। ਠੀਕ ਹੈ ਵੀਰ ਜੀ।
ਜਦੋਂ ਸਿੰਗਲ ਡਰਾਈਵ ਤੇ ਲਾਈਏ ਤੁਰਦਾ ਨਹੀਂ, ਫੋਰ ਵੀਲ ਤੇ ਭੱਜਦਾ, ਹੁਣ ਉੱਦਾਂ ਭੱਜਦੀ ਉਹ।
ਹਾਂਜੀ। ਠੀਕ ਹੈ ਜੀ। ਹੈਪੀ ਹੋ? ਪੈ ਬੌਸ ਬਾਈ ਨੇ ਬਾਹਲਾ ਕੁਝ ਪਾਤਾ, ਜਿੰਨਾ ਕੁਝ ਆਖਿਆ ਸੀ ਉਹ ਤੋਂ ਵੱਧ ਪਾਤਾ।
ਨਹੀਂ, ਵਧੀਆ, ਬਹੁਤ ਵਧੀਆ, ਕਿਉਂਕਿ ਜੇ ਅਸੀਂ ਮਤਲਬ ਚਲੋ ਆਪਾਂ ਮਾੜਾ ਕਿਸੇ ਨੂੰ ਨਹੀਂ ਕਹਿੰਦੇ, ਕਿਸੇ ਹੋਰ ਕੋਲ ਜਾਂਦੇ ਉਹਨੇ ਸਰਵਿਸ ਕਰਕੇ ਗਾਂਹ ਤੋਰ ਦੇਣਾ, ਕਹਿੰਦਾ ਠੀਕ ਹੈ ਜੀ।
ਤੁਸੀਂ ਵੀ ਸਰਵਿਸ ਆਪਦੀ ਕਰਾ ਕੇ ਲਿਆਏ ਸੀ, ਆਪਦੀ ਉਹ ਓਪੀਨੀਅਨ ਵੀ ਦੱਸੋ ਵੀ ਜਿਹੜੀ ਗੱਡੀ ਦਾ ਤੁਸੀਂ ਬਹੁਤ ਕੁਝ ਬਦਲਾਇਆ ਸੀ, ਇੰਜੈਕਟਰ, ਡੀਆਰਵੀ ਰਿਪੇਅਰ ਕੀਤਾ ਪਵਾਇਆ ਸੀ।
ਹਾਂਜੀ, ਬਦਲਾਇਆ ਸੀ ਮੈਂ। ਮੈਨੂੰ ਤਾਂ ਨਵਾਂ ਹੀ ਕਹਿੰਦੇ ਸੀ, ਤੁਸੀਂ ਦੱਸਿਆ ਵੀ ਰਿਪੇਅਰ ਹੋਇਆ ਇਹ ਪੁਰਾਣਾ।
ਨਹੀਂ, ਨਵਾਂ ਜਿਹੜਾ ਮੈਂ ਤੁਹਾਨੂੰ ਡੱਬਾ ਬੰਦ ਤੁਹਾਡੇ ਹੱਥੀਂ ਘਲਾਇਆ, ਕਿੰਨੇ ਦਾ ਸੀ ਉਹ?
ਹਾਂ, ਜਿਹੜਾ ਤੁਸੀਂ ਮੈਨੂੰ ਹੱਥੀਂ ਘਲਾਇਆ ਉਹ ਤਾਂ ਫਿਰ 2500 ਦਾ ਸੀ ਜੀ।
ਨਹੀਂ ਜੀ ਨਹੀਂ, ਜਿਹੜਾ ਤੁਸੀਂ ਲੈ ਕੇ ਆਏ ਸੀ ਉਹ 2500 ਦਾ ਸੀ।
ਉਹ 2500 ਦਾ ਸੀ, ਜਿਹੜਾ ਤੁਸੀਂ 7200 ਦਾ।
ਮੇਰੇ ਵਾਲਾ ਸੀ ਉਹ 7200 ਕਿ 7300 ਦਾ ਸੀ।
ਹਾਂ, ਇੰਨੇ ਦਾ ਸੀ।
ਦੇਖੋ, ਡਿਫਰੈਂਟ ਕੁਆਲਿਟੀ ਦੇ ਮੁਤਾਬਕ ਹੋਣੀ ਹੈ ਬਾਈ ਜੀ।
ਹਾਂਜੀ ਹਾਂਜੀ।
ਕਿਸੇ ਵੀ ਆਡੀਅੰਸ ਨੂੰ ਮੈਂ ਗੱਲ ਕਹਿੰਦਾ, ਅਗਰ ਕੰਮ ਕਰਾਉਣਾ ਹੈ ਤਾਂ ਪੈਸੇ ਖਰਚਣੇ ਪਊਗੇ।
ਹਾਂਜੀ। ਹਾਂ, ਖਰਚਣਾ ਪੈਣਾ।
ਅੱਜ ਕੱਲ੍ਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ, 3000 3500 ਸਾਰਾ ਕੁਝ, ਸਾਰਾ ਕੁਝ ਕੁਝ ਨਹੀਂ ਹੁੰਦਾ।
ਹਾਂਜੀ। ਨਹੀਂ ਹੁੰਦਾ, ਇਹ ਸਾਨੂੰ ਵੀ ਪਤਾ ਜੀ।
ਮੈਂ ਪਹਿਲਾਂ ਤੁਹਾਨੂੰ ਇੱਕ ਕੁਐਸਚਨ ਕੀਤਾ ਸੀ ਬਾਈ, ਜਿਹੜਾ ਤੁਹਾਡੇ ਘਰੇ ਆਪਦੀ ਮੱਝ ਵਾਸਤੇ ਵੜੇਵੇਂ ਪਾ ਕੇ ਦੁੱਧ ਘਿਓ ਰੱਖਦੇ ਆ, ਉਹ 70 ਰੁਪਏ ਬਾਜ਼ਾਰ ਨੂੰ ਚਵਾਵਾਂ ਦੇ ਦਿੰਦੇ ਤੁਸੀਂ?
ਹਾਂਜੀ। ਨਹੀਂ, ਮਤਲਬ ਹੀ ਨਹੀਂ ਕਦੇ ਵੀ ਜੀ।
70 ਕਿਹੜਾ ਦਿੰਦੇ ਆ? ਜਿਹੜਾ ਉਹ ਪੂਰਾ ਖਰਾ ਨਹੀਂ ਉਤਰਦਾ, ਪਰ ਹੈ ਫੁੱਲ ਫੈਟ।
ਬਸ ਬਸ।
ਸੋ ਬਾਈ ਜੀ, ਤੁਹਾਡਾ ਧੰਨਵਾਦ ਆ ਬਹੁਤ ਬਹੁਤ।
ਤੁਹਾਡਾ ਵੀ ਬਹੁਤ ਬਹੁਤ ਜੀ।
ਤੇ।